ਹਾਂਜੀ, ਸਤਿ ਸ੍ਰੀ ਅਕਾਲ। ਮੈਂ ਹਾਂ ਲਾਡੀ ਨਾਂਗਲਾ, ਤੁਹਾਡੇ ਲਈ ਆਪਣੇ YouTube channel ਦੇ ਉੱਤੇ ਫਿਰ ਤੋਂ ਇੱਕ ਵੀਡੀਓ ਲੈ ਆਇਆ। ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਲਈ ਵਧੀਆ ਗੱਲ ਆ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲੈਣ। ਅਠਾਰਾਂ ਬਾਏ ਪੰਜਾਹ ਦਾ ਸੌ ਗਜ ਦਾ ਸਿੰਗਲ ਸਟੋਰੀ ਕੈਲਾਸ਼ ਨਗਰ ਏਰੀਆ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਫਰੰਟ ਤੇ ਇੱਕ ਕਮਰਾ ਬਣਿਆ ਹੋਇਆ ਹੈ ਤੇ ਵਧੀਆ ਰੈਂਟਲ ਇਨਕਮ ਲਈ ਵਧੀਆ ਮਕਾਨ ਹੈ। ਪੌੜੀਆਂ ਚੜ੍ਹਦੀਆਂ ਨਾਲ ਹੀ ਥੱਲੇ ਬਾਥਰੂਮ ਬਣਿਆ ਹੋਇਆ ਹੈ। ਵੀਡੀਓ ਦੇ ਵਿੱਚ ਦੇਖ ਸਕਦੇ ਆ, ਨਾਲ ਹੀ ਦੋ ਕਮਰੇ ਬਣੇ ਹੋਏ ਆ। ਜਿਵੇਂ ਤੁਸੀਂ ਦੇਖਦੇ ਹੋ, ਰੈਂਟਲ ਸੋਰਸ ਲਈ ਬਹੁਤ ਵਧੀਆ ਪ੍ਰਾਪਰਟੀ ਆ। ਜੇਕਰ ਸਾਨੂੰ ਜਗ੍ਹਾ ਦੇ ਭਾਅ ਨਾਲ ਹੀ ਮਿਲਦੀ ਪਈ ਆ, ਏਰੀਆ ਦੇ ਵਿੱਚ ਜੋ ਰੇਟ ਚੱਲਦਾ ਪਿਆ ਉਸੇ ਭਾਅ ਦੇ ਨਾਲ ਅਸੀਂ ਦੇ ਦੇਣਾ ਵਾ, ਦਵਾ ਦੇਣਾ ਤੁਹਾਨੂੰ। ਮਤਲਬ ਕਿ ਇਹ ਬਹੁਤ ਵਧੀਆ ਰੈਂਟਲ ਇਨਕਮ ਲਈ ਬਹੁਤ ਵਧੀਆ ਵਾ। ਚਾਰ ਕਮਰਿਆਂ ਦਾ ਵਧੀਆ ਬਣਿਆ ਹੋਇਆ ਮਕਾਨ ਹੈ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਿਛਲਾ ਕਮਰਾ ਸਭ ਤੋਂ ਵੱਡਾ ਬਣਿਆ ਹੋਇਆ, ਮਾਸਟਰ ਕਮਰਾ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਤੇ ਇਹ ਬਹੁਤ ਵਧੀਆ ਏਰੀਏ ਦੇ ਵਿੱਚ ਬਣਿਆ ਹੋਇਆ, ਸਥਿਤ ਆਬਾਦੀ ਵਾਲੇ ਏਰੀਏ ਦੇ ਵਿੱਚ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਉੱਪਰ ਵੀ ਲੈ ਚੱਲਦੇ ਆ ਤੁਹਾਨੂੰ ਛੱਤ ਦੇ ਉੱਤੇ, ਤੇ ਤੁਸੀਂ ਦੇਖ ਸਕਦੇ ਹੋ ਆਬਾਦੀ ਏਰੀਆ ਵਾ, ਆਲਾ ਦੁਆਲਾ ਸਾਰਾ ਕੰਸਟਰਕਟ ਹੈ, ਗਲੀ ਰੋਡ ਸਾਰਾ ਵਧੀਆ ਬਣਿਆ ਹੋਇਆ ਵਾ। ਤੇ ਇਹਨੂੰ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੇ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ, ਤੇ ਸਾਡੇ ਚੈਨਲ YouTube ਨੂੰ ਵੀ ਫੋਲੋ ਕਰ ਸਕਦੇ। ਇਦਾਂ ਦੇ ਹੀ ਮਕਾਨ ਤੁਹਾਡੇ ਲਈ ਲਿਆਂਦੇ ਰਵਾਂਗੇ। ਜਿਨ੍ਹਾਂ ਨੇ ਵੇਚਣਾ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ, ਉਹਨਾਂ ਦੀ ਵੀ ਐਡ ਪਾ ਸਕਦੇ ਆਪਾਂ।